ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ YouTube channel Sidhu boutique and blogs ਤੇ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਲੈ ਕੇ ਆਏ ਹਾਂ ਤੁਹਾਡੇ ਲਈ plain ਫੈਬਰਿਕ ਜੀ। ਉਸ ਤੇ ਤੁਸੀਂ ਵਰਕ, ਪੇਂਟ ਵਗੈਰਾ ਕਰਵਾ ਸਕਦੇ ਹੋ। ਕੁਝ ਕੁ ਸੂਟ ਸਰਦੀਆਂ ਲਈ ਹੋਣਗੇ, ਜਿਸ ਵਿੱਚ ਕੋਟਰੇਜ ਦੇ ਹੋਣਗੇ, ਤੇ ਕੁਝ ਕੁ ਸੂਟ ਸ਼ਿਮਰ ਵਾਲੇ ਹੋਣਗੇ। ਇਹਨਾਂ ਦੇ ਪ੍ਰਾਈਸ ਵਗੈਰਾ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨਾਲ ਦੀ ਨਾਲ ਦੱਸਾਂਗੀ। ਅਗਰ ਫਿਰ ਵੀ ਤੁਹਾਨੂੰ ਕੋਈ ਡਾਊਟ ਲੱਗਦਾ ਤਾਂ ਤੁਸੀਂ ਸਕਰੀਨ ਤੇ ਜੋ ਨੰਬਰ ਦਿੱਤਾ ਹੋਇਆ WhatsApp ਦਾ, ਉਸ ਤੇ ਮੈਸੇਜ ਕਰਕੇ ਆਪਣਾ ਡਾਊਟ ਕਲੀਅਰ ਕਰ ਕਰ ਸਕਦੇ ਹੋ। ਆਓ ਸਟਾਰਟ ਕਰਦੇ ਹਾਂ ਅੱਜ ਦੀ ਇਹ ਵੀਡੀਓ ਦਾ ਫਸਟ ਸੂਟ ਜੀ। ਇਹ ਫਲਾਵਰਸ ਵਾਲੀ ਸ਼ਰਟ ਰਹੇਗੀ। ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ। ਇਹ ਜਾਰਜਟ ਦੇ ਵਿੱਚ ਵੀ ਇਹ ਵਾਲਾ ਪ੍ਰਿੰਟ ਆ ਰਿਹਾ ਜੀ। ਇਹ ਸ਼ਿਮਰ ਵਾਲੀ ਸ਼ਰਟ ਹੋਊਗੀ, ਬਿਲਕੁਲ ਸੌਫਟ ਹੋਊਗੀ ਜੀ। ਇਹ ਨਹੀਂ ਹੋਊਗਾ ਵੀ ਖੁਰਦਰੀ ਜੀ ਤੇ ਰੁੱਖੀ ਜੀ ਸ਼ਰਟ ਹੋਊਗੀ। ਇਸ ਤਰ੍ਹਾਂ ਇਹ ਸਟੱਫ ਸ਼ਾਈਨ ਕਰੇਗਾ। ਇਸ ਦੇ ਨਾਲ ਸ਼ਿਮਰ ਵਾਲੀ ਹੀ ਬਾਟਮ ਹੋਏਗੀ ਜੀ। ਢਾਈ ਮੀਟਰ ਦੀ ਕੱਟ ਹੋਏਗੀ ਬਾਟਮ ਦੀ, ਢਾਈ ਮੀਟਰ ਦੀ ਹੀ ਸ਼ਰਟ ਦੀ ਹੋਏਗੀ। ਜੋ ਵੀ ਸੂਟ ਇਹਨਾਂ ਦੇ ਵਿੱਚੋਂ ਤੁਹਾਨੂੰ ਪਸੰਦ ਆਉਂਦਾ, ਉਸ ਦਾ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦਾ ਜੋ ਨੰਬਰ ਦਿੱਤਾ ਹੋਇਆ ਉਸ ਤੇ ਸੈਂਡ ਕਰਕੇ ਆਪਣਾ ਆਰਡਰ ਤੁਸੀਂ ਕਨਫਰਮ ਕਰ ਸਕਦੇ ਹੋ। ਤੇ ਇਹ ਸ਼ਿਮਰ ਵਾਲੇ ਸੂਟਾਂ ਦਾ ਪ੍ਰਾਈਸ ਰਹੇਗਾ ਜੀ ਅਠਾਰਾਂ ਸੌ ਪਚੱਤਰ, ਅਠਾਰਾਂ ਸੌ ਪਚੱਤਰ ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ। ਇੱਕ ਸੈਕਿੰਡ ਕਲਰ ਹੈ ਜੀ ਇਸ ਦੇ ਵਿੱਚ, ਇਹ ਵਾਲਾ ਪਿਸਤਾ ਕਲਰ। ਇਹ ਵੀ ਸ਼ਰਟ ਸ਼ਿਮਰ ਵਾਲੀ ਰਹੇਗੀ ਤੇ ਬਾਟਮ ਵੀ ਸ਼ਿਮਰ ਵਾਲੀ ਹੋਏਗੀ ਜੀ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ। ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ। ਇਹਨਾਂ ਨਾਲ ਅਗਰ ਤੁਸੀਂ ਦੁਪੱਟਾ ਵਗੈਰਾ ਰੈਡੀ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਦੁਪੱਟਾ ਵੀ ਰੈਡੀ ਕਰਵਾ ਕੇ ਬਾਈ ਕਰ ਸਕਦੇ ਹੋ ਜੀ। ਤੇ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ, ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਹ ਹੈ ਜੀ ਇਸ ਦਾ ਸੈਕੰਡ ਕਲਰ। ਇਹ ਹੈ ਜੀ ਥਰਡ ਕਲਰ, ਪਿੰਕ ਕਲਰ। ਬਹੁਤ ਹੀ ਪਿਆਰਾ ਕਲਰ ਹੈ ਜੀ ਇਸ ਦਾ। ਇਸ ਦੇ ਨਾਲ ਤੁਸੀਂ ਇਸ ਨੂੰ ਆਲ ਓਵਰ ਵੀ ਲੈ ਸਕਦੇ ਹੋ। ਅਗਰ ਤੁਸੀਂ ਇਸ ਦੇ ਨਾਲ ਮੈਚਿੰਗ ਪਿੰਕ ਕਲਰ ਦੀ ਜਾਂ ਬੇਬੀ ਪਿੰਕ ਕਲਰ ਦੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਚੋਇਸ ਨਾਲ ਬਾਟਮ ਦੱਸ ਕੇ ਰੈਡੀ ਕਰਵਾ ਸਕਦੇ ਹੋ। ਇਸ ਦੇ ਵਿੱਚ ਤੁਹਾਨੂੰ ਇਹ ਤਿੰਨ ਕਲਰ ਮਿਲਣਗੇ ਜੀ। ਇਹਨਾਂ ਤਿੰਨਾਂ ਦਾ ਪ੍ਰਾਈਸ ਰਹੇਗਾ ਅਠਾਰਾਂ ਸੌ ਪਚੱਤਰ with bottom. Matching suit the price ਰਹੇਗਾ ਜੀ ਅਠਾਰਾਂ ਸੌ ਪਚੱਤਰ। ਬਹੁਤ ਹੀ ਪਿਆਰੇ ਕਲਰ ਕੰਬੀਨੇਸ਼ਨ ਨੇ ਜੀ ਤਿੰਨੋਂ। ਇਹ ਨੇ ਜੀ ਕੋਟਰੇਜ ਦੇ ਸੂਟ। ਇਹ ਇਹਨਾਂ ਦੀ ਸ਼ਰਟ ਹੋਏਗੀ ਕੋਟਰੇਜ ਦੀ ਹੋਏਗੀ ਤੇ ਸਟੈਂਪ ਲੱਗੀ ਹੋਈ ਮਿਲੇਗੀ ਤੁਹਾਨੂੰ ਸਟੱਫ ਤੇ। ਵਿਦਆਊਟ ਸਟੈਂਪ ਤੋਂ ਤੁਹਾਨੂੰ ਕੋਈ ਸਟੱਫ ਨਹੀਂ ਮਿਲੂਗਾ ਜੀ। ਜੋ ਵੀਡੀਓ ਦੇ ਵਿੱਚ ਡਿਟੇਲਿੰਗ ਤੁਹਾਨੂੰ ਦੱਸੀ ਜਾਊਗੀ, ਸੇਮ ਐਜ਼ it ਤੁਹਾਨੂੰ ਉਦਾਂ ਦਾ ਹੀ ਸਟੱਫ, ਪ੍ਰਿੰਟ ਵਗੈਰਾ, ਕਲਰ ਵਗੈਰਾ ਸੇਮ ਉਦਾਂ ਦੇ ਹੀ ਮਿਲਣਗੇ। ਇਹ ਹੋਊਗੀ ਜੀ ਸ਼ਰਟ ਕੋਟਰੇਜ ਦੀ, ਢਾਈ ਮੀਟਰ ਦੀ ਕੱਟ ਹੋਏਗੀ ਜੀ ਇਸ ਦੀ। ਬਲੈਕ ਕਲਰ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਤੇ ਇਸ ਦੇ ਨਾਲ ਹੋਏਗੀ ਜੀ ਰਾਮਟੈਕਸ ਪਸ਼ਮੀਨਾ ਦੀ ਬਾਟਮ। ਬਾਟਮ ਤੇ ਵੀ ਸਟੈਂਪ ਲੱਗੀ ਹੋਊਗੀ ਜੀ। ਢਾਈ ਮੀਟਰ ਬਾਟਮ ਦਾ ਸਟੱਫ ਰਹੇਗਾ। ਇਸ ਦਾ ਪ੍ਰਾਈਸ ਰਹੇਗਾ ਜੀ ਪੰਦਰਾਂ ਸੌ ਪਚੱਤਰ, ਪੰਦਰਾਂ ਸੌ ਪਚੱਤਰ ਇਸ ਦਾ ਪ੍ਰਾਈਸ ਰਹੇਗਾ। ਬਾਟਮ ਤੇ ਵੀ ਸਟੈਂਪ ਤੁਹਾਨੂੰ ਲੱਗੀ ਮਿਲੇਗੀ। ਇਸ ਤੇ ਬੁਰ ਵਗੈਰਾ ਬਿਲਕੁਲ ਕੋਈ ਸ਼ਿਕਾਇਤ ਨਹੀਂ ਆਉਂਦੀ ਜੀ। ਕੋਟਰੇਜ ਦਾ ਸੂਟ ਤਾਂ ਆਪਾਂ ਆਰਾਮ ਨਾਲ ਅੱਠ ਦਸ ਸਾਲ ਵੀ ਵੀਅਰ ਕਰ ਲਈਏ ਤਾਂ ਵੀ ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹ ਪਸ਼ਮੀਨੇ ਦਾ ਸੂਟ ਹੋਏਗਾ ਜੀ। ਇਹ ਵੀ ਲਵਲੀਨ ਦਾ ਬ੍ਰਾਂਡ ਹੋਏਗਾ।
ਇਹ ਸ਼ਰਟ ਰਹੂਗੀ ਜੀ। ਇਸ ਦੇ ਨਾਲ ਆਪਾਂ ਆਫ ਵਾਈਟ ਬਾਟਮ ਲਗਾ ਕੇ ਕੰਬੀਨੇਸ਼ਨ ਕੀਤਾ ਹੋਇਆ। ਇਹ ਵੀ ਰਾਮਟੈਕਸ ਪਸ਼ਮੀਨਾ ਦੀ ਬਾਟਮ ਰਹੇਗੀ। ਇਸ ਦਾ ਪ੍ਰਾਈਸ ਰਹੇਗਾ ਜੀ ਬਾਰਾਂ ਸੌ ਪਚੱਤਰ, ਬਾਰਾਂ ਸੌ ਪਚੱਤਰ ਇਸ ਦਾ ਪ੍ਰਾਈਸ ਰਹੇਗਾ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਆ, ਹਰ ਇੱਕ ਏਜ ਦੇ ਇਹਨੂੰ ਵੀਅਰ ਕਰ ਸਕਦੇ ਨੇ, ਕਿਉਂਕਿ ਮੋਸਟਲੀ ਅੱਜ ਕੱਲ੍ਹ ਜ਼ਿਆਦਾਤਰ ਲਾਈਟ ਕਲਰ ਹੀ ਪਸੰਦ ਕਰਦੇ ਨੇ। ਪਸ਼ਮੀਨਾ ਦੇ ਵਿੱਚ ਹੀ ਇੱਕ ਆ ਨੈਕਸਟ ਹੋਰ ਕਲਰ ਹੈ ਜੀ। ਆਫ ਵਾਈਟ ਸ਼ਰਟ ਹੈ, ਵਿੱਚ ਪਿੰਕ ਕਲਰ ਦੇ ਛੋਟੇ ਛੋਟੇ ਫਲਾਵਰਸ ਨੇ। ਇਹਨਾਂ ਦੇ ਉੱਪਰ ਵੀ ਬੁਰ ਵਗੈਰਾ ਕੁਛ ਨਹੀਂ ਆਉਂਦਾ ਜੀ। ਇਸ ਦੇ ਨਾਲ ਵੀ ਰਾਮਟੈਕਸ ਪਸ਼ਮੀਨਾ ਦੀ ਬਾਟਮ ਹੋਏਗੀ। ਬਾਰਾਂ ਸੌ ਪਚੱਤਰ ਹੀ ਇਸ ਦਾ ਪ੍ਰਾਈਸ ਰਹੇਗਾ। ਐਗਜ਼ੈਕਟ ਕਲਰ ਸ਼ੋ ਹੋ ਰਹੇ ਨੇ ਜੀ ਤੁਹਾਨੂੰ ਵੀਡੀਓ ਦੇ ਵਿੱਚ। ਇਹ ਹੈ ਜੀ ਇਸ ਦੇ ਵਿੱਚ ਥਰਡ ਕਲਰ, ਲਾਈਟ ਗ੍ਰੀਨ ਜਾਂ ਮਹਿੰਦੀ ਕਲਰ ਹੈ ਜੀ ਇਸ ਦਾ। ਇਸ ਨੂੰ ਵੀ ਤੁਸੀਂ ਆਲ ਓਵਰ ਜਾਂ ਪਸ਼ਮੀਨੇ ਦੀ ਬਾਟਮ ਦੇ ਨਾਲ ਲੈ ਸਕਦੇ ਹੋ। ਆਫ ਵਾਈਟ ਹੀ ਇਸ ਦੇ ਨਾਲ ਬਾਟਮ ਹੈ। ਇਸ ਦਾ ਪ੍ਰਾਈਸ ਵੀ ਬਾਰਾਂ ਸੌ ਪਚੱਤਰ ਰਹੇਗਾ ਜੀ। ਇਹ ਵੀ ਕੋਟਰੇਜ ਦਾ ਸੂਟ ਹੈ ਜੀ। ਸਟੈਂਪ ਤੁਹਾਨੂੰ ਬਾਟਮ ਤੇ ਵੀ ਲੱਗੀ ਮਿਲੇਗੀ ਤੇ ਸ਼ਰਟ ਤੇ ਵੀ ਲੱਗੀ ਮਿਲੇਗੀ ਜੀ। ਬਲੈਕ ਸ਼ਰਟ ਹੈ, ਇਸ ਦੇ ਨਾਲ ਪੀਚ ਕਲਰ ਦੀ ਬਾਟਮ ਹੈ। ਲਵਲੀਨ ਬ੍ਰਾਂਡ ਦੀ ਸ਼ਰਟ ਹੋਏਗੀ ਜੀ। ਇਹਨਾਂ ਦੇ ਨੀਚੇ ਲਾਈਨਿੰਗ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਇਸ ਦੇ ਵਿੱਚ ਇੱਕ ਇਹ ਵਾਲਾ ਕਲਰ ਹੈ ਜੀ, ਇਹ ਵੀ ਕੋਟਰੇਜ ਦੀ ਸ਼ਰਟ ਹੋਏਗੀ। ਇਹ ਸਾਰੇ ਸੂਟ ਹੀ ਮੈਚਿੰਗ ਜ਼ਿਆਦਾ ਸੋਹਣੇ ਲੱਗਦੇ ਨੇ ਜੀ, ਕਿਉਂਕਿ ਫਿਰ ਅਗਰ ਆਲ ਓਵਰ ਇਹਨਾਂ ਸੂਟਾਂ ਨੂੰ ਸਟਿਚ ਕਰਦੇ ਆ ਤਾਂ ਇਹ ਜ਼ਿਆਦਾ ਹੈਵੀ ਹੋ ਜਾਂਦੇ ਆ। ਇਹ ਵਾਲੀ ਇਸ ਦੇ ਨਾਲ ਬਾਟਮ ਹੋਏਗੀ ਜੀ। ਪ੍ਰਾਈਸ ਰਹੇਗਾ ਇਹਨਾਂ ਦਾ ਪੰਦਰਾਂ ਸੌ ਪਚੱਤਰ। ਕੋਟਰੇਜ ਦੇ ਸੂਟਾਂ ਦੇ ਵਿੱਚ ਤੁਹਾਨੂੰ ਤਿੰਨ ਡਿਜ਼ਾਈਨ ਅਲੱਗ-ਅਲੱਗ ਸ਼ੋਅ ਕੀਤੇ ਨੇ ਜੀ। ਬਹੁਤ ਹੀ ਪਿਆਰੇ ਕਲਰ ਕੰਬੀਨੇਸ਼ਨ ਨੇ। ਸਰਦੀਆਂ ਦੀ ਬਿਲਕੁਲ ਲੇਟੈਸਟ ਕਲੈਕਸ਼ਨ ਹੈ ਜੀ। ਜਿਨ੍ਹਾਂ ਨੂੰ ਸਿੰਪਲ ਸੂਟ ਪਸੰਦ ਹੁੰਦੇ ਨੇ, ਉਹਨਾਂ ਦੇ ਲਈ ਇਹ ਬੈਸਟ ਆਈਟਮ ਹੈ ਜੀ। ਇਹ ਆ ਗਿਆ ਪਿਓਰ ਤੇ ਸਟੱਫ। ਇਹਨਾਂ ਨੂੰ ਤੁਸੀਂ ਆਲ ਓਵਰ ਵੀ ਬਾਏ ਕਰ ਸਕਦੇ ਹੋ, ਇਹਨਾਂ ਨੂੰ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ ਜੀ ਤੇ ਓਨਲੀ ਸ਼ਰਟ ਪੀਸ ਵੀ ਬਾਏ ਕਰ ਸਕਦੇ ਹੋ। ਇਹ ਹੈ ਜੀ ਮਸਟਰਡ ਕਲਰ। ਜਿਨ੍ਹਾਂ ਨੂੰ ਜ਼ਿਆਦਾ ਵਰਕ ਵਗੈਰਾ ਨਹੀਂ ਪਸੰਦ ਹੁੰਦਾ, ਉਹਨਾਂ ਦੇ ਲਈ ਬੈਸਟ ਆਈਟਮ ਹੈ ਜੀ। ਤੁਸੀਂ ਸਿੰਪਲ ਟਿਸ਼ੂ ਵਗੈਰਾ ਲਗਵਾ ਕੇ ਇਹਨਾਂ ਨੂੰ ਐਜ਼ it ready ਕਰਵਾ ਸਕਦੇ ਹੋ। ਬਹੁਤ ਹੀ ਇੱਕ ਡਿਜ਼ਾਈਨਰ ਲੁੱਕ ਆਉਂਦੀ ਹੈ ਜੀ। ਇਹਨਾਂ ਨੂੰ ਤੁਸੀਂ ਸ਼ਰਟ ਵੀ ਬਾਏ ਕਰ ਸਕਦੇ ਹੋ ਤੇ ਆਲ ਓਵਰ ਸੂਟ ਵੀ ਬਾਏ ਕਰ ਸਕਦੇ ਹੋ। ਆਲ ਓਵਰ ਸੂਟ ਦਾ ਪ੍ਰਾਈਸ ਰਹੇਗਾ ਸਤਾਰਾਂ ਸੌ ਪਚੱਤਰ ਜੀ। ਸਤਾਰਾਂ ਸੌ ਪਚੱਤਰ ਆਲ ਓਵਰ ਸੂਟ ਦਾ ਪ੍ਰਾਈਸ ਰਹੇਗਾ। ਇਸ ਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਇਹ ਹੈ ਸੀ ਗ੍ਰੀਨ ਕਲਰ। ਇਸ ਤੇ ਤੁਸੀਂ ਅਗਰ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਇਸ ਦੇ ਵਿੱਚ ਸ਼ਾਈਨ ਵੀ ਹੋਏਗੀ ਤੇ ਇਸ ਦੇ ਵਿੱਚ ਇਹ ਪ੍ਰਿੰਟ ਵੀ ਹੈ ਜੀ, ਤੇ ਇਹਨਾਂ ਦੇ ਕੋਈ ਚੁੱਭਦਾ ਨਹੀਂ ਹੋਊਗਾ। ਕਈ ਵਾਰੀ ਆਪਾਂ ਨੂੰ ਡਾਊਟ ਹੁੰਦਾ ਜੋ ਵਿੱਚ ਵੀ ਪ੍ਰਿੰਟ ਹੈ ਇਹ ਚੁੱਭੂਗਾ, ਕੋਈ ਸ਼ਿਕਾਇਤ ਨਹੀਂ ਆਉਂਦੀ ਇਸ ਤਰੀਕਾ ਇਸ ਤਰੀਕੇ ਨਾਲ ਸਟੱਫ ਦੀ ਜੀ। ਇਹ ਹੈ ਇਸ ਦੇ ਵਿੱਚ ਥਰਡ ਕਲਰ।
ਅਗਰ ਤੁਸੀਂ ਇਸ ਨੂੰ ਥੋੜਾ ਘੱਟ ਰੇਂਜ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਦੇ ਨਾਲ ਮੋਡਾਲ ਸਿਲਕ ਦੀ ਜਾਂ ਕਿਸੇ ਹੋਰ ਸਟੱਫ ਦੀ ਬਾਟਮ ਡਾਈ ਕਰਵਾ ਸਕਦੇ ਹੋ ਜੀ। ਇਹ ਹੈ ਇਸ ਦਾ ਥਰਡ ਕਲਰ। ਸਤਾਰਾਂ ਸੌ ਪਚੱਤਰ ਇਸ ਆਲ ਓਵਰ ਸੂਟ ਦਾ ਪ੍ਰਾਈਸ ਰਹੇਗਾ ਜੀ ਤੇ ਮੈਚਿੰਗ ਸੂਟ ਦਾ ਪ੍ਰਾਈਸ ਇਸ ਤੋਂ ਘੱਟ ਹੋਏਗਾ। ਤਿੰਨੋਂ ਕਲਰ ਹੀ ਇਸ ਦੇ ਬਹੁਤ ਜ਼ਿਆਦਾ ਸੋਹਣੇ ਨੇ, ਤੁਸੀਂ ਆਪਣੀ ਚੋਇਸ ਅਨੁਸਾਰ ਇਹਨਾਂ ਨੂੰ ਵਧੀਆ ਰੈਡੀ ਕਰਵਾ ਸਕਦੇ ਹੋ। ਤੇ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ। ਆਨਲਾਈਨ ਸੂਟ ਲੈਣ ਦੇ ਲਈ ਤੁਹਾਨੂੰ ਪੇਮੈਂਟ ਵੀ ਆਨਲਾਈਨ ਹੀ ਕਰਨੀ ਪਏਗੀ ਜੀ। ਇਹ ਹੈ ਜੀ ਮਸ਼ੀਨ ਵਰਕ ਦਾ ਸੂਟ। ਇਸ ਦੇ ਵਿੱਚ ਆਪਾਂ ਤੁਹਾਨੂੰ plain ਫੈਬਰਿਕ ਵੀ ਦਿਖਾਵਾਂਗੇ, ਉਹਨਾਂ ਦੇ ਅਲੱਗ-ਅਲੱਗ ਕਲਰ ਦਿਖਾਵਾਂਗੇ। ਬਹੁਤ ਹੀ ਪਿਆਰਾ ਕਾਪਰ ਜਿਹਾ ਕਲਰ ਹੈ ਜੀ ਇਹ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਕੀਤਾ ਹੋਇਆ। ਇਹ ਸੂਟ ਆਪਣੇ ਕੋਲੇ ਰੈਡੀ ਹੈ ਜੀ। ਅਗਰ ਤੁਸੀਂ ਐਜ਼ it ਹੀ ਇਸ ਨੂੰ ਬਾਈ ਕਰਨਾ ਚਾਹੁੰਦੇ ਹੋ ਤਾਂ ਇਹ ਆਪਣੇ ਕੋਲ ਰੈਡੀ ਹੈ। ਅਗਰ ਤੁਸੀਂ ਹੋਰ ਕਿਸੇ ਸੂ ਮਤਲਬ ਕਲਰ ਤੇ ਇਸ ਨੂੰ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਕਲਰ ਸ਼ੋਅ ਕਰਾਂਗੇ, ਉਹਨਾਂ ਦੇ ਉੱਪਰ ਤੁਸੀਂ ਇਹਨਾਂ ਨੂੰ ਇਸ ਨੂੰ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਜੀ। ਇਹ ਆਏਗਾ ਇਸ ਦਾ ਘੇਰੇ ਤੇ ਵਰਕ, ਇੱਕ ਕਾਰਨਰ ਤੇ ਫਲਾਰ ਆਏਗਾ। ਇਹ ਆਏਗਾ ਇਸ ਦੀ ਬਾਜੂ ਤੇ ਵਰਕ। ਬਹੁਤ ਹੀ ਪਿਆਰੇ ਕਲਰ ਕੰਬੀਨੇਸ਼ਨ ਨੇ ਜੀ। ਇਹ ਉੱਪਰ ਚਾਕਾਂ ਦੇ ਉੱਪਰ ਪੈਨਲਸ ਜਾਣਗੇ। ਬੀ ਸ਼ੇਪ ਗਲੇ ਦਾ ਡਿਜ਼ਾਈਨ ਬਣਿਆ ਹੋਇਆ। ਅਗਰ ਤੁਸੀਂ ਇਸ ਦੇ ਨਾਲ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਕਾਪਰ ਔਰੇਂਜ, ਡਾਰਕ ਔਰੇਂਜ ਜਿਹਾ ਕਲਰ ਹੈ ਜੀ। ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ। ਇਸ ਦਾ plain ਸੂਟ ਦਾ ਜੋ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਇੱਕ ਹਜ਼ਾਰ, ਇੱਕ ਹਜ਼ਾਰ। plain ਸਟੱਫ ਦਾ ਬਿਲਕੁਲ ਲੇਟੈਸਟ ਫੈਬਰਿਕ ਹੈ ਜੀ ਇਹ। ਇਸ ਦੇ ਤੁਸੀਂ ਦੋਨੋਂ ਮੌਸਮ ਦੇ ਵਿੱਚ ਇਸ ਨੂੰ ਵੀਅਰ ਕਰ ਸਕਦੇ ਹੋ। ਬਹੁਤ ਹੀ ਸੌਫਟ ਸਟੱਫ ਹੋਏਗਾ, ਲਾਈਟ weight stuff ਹੋਊਗਾ ਜੀ। ਇੱਕ ਹਜ਼ਾਰ ਇਸ ਦਾ ਪ੍ਰਾਈਸ ਰਹੇਗਾ। ਇਸ ਦੇ ਵਿੱਚ ਆਪਣੇ ਕੋਲੇ ਤਿੰਨ ਚਾਰ ਕਲਰ ਨੇ। ਫਸਟ ਕਾਪਰ ਸੀ, ਸੈਕਿੰਡ ਫਰੋਜੀ ਐਂਡ ਥਰਡ ਮਸਟਰਡ। ਇਹ ਹੈ ਜੀ ਬਲੂ ਕਲਰ, ਜਿੱਦਾਂ ਮੋਰ ਪੰਖੀਆ ਟੋਨ ਦੇ ਵਿੱਚ ਆਉਂਦਾ, ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਅੱਜ ਕੱਲ੍ਹ ਇਹ ਕਲਰ ਵੀ ਜੀ। ਇਹ ਹੈ ਜੀ ਲਾਈਟ ਪਿੰਕ ਕਲਰ। ਇਸ ਦੇ ਵਿੱਚ ਆਪਣੇ ਕੋਲੇ ਪੰਜ ਕਲਰ ਨੇ ਜੀ। ਜੋ ਵੀ ਸੂਟ ਤੁਹਾਨੂੰ ਇਹਨਾਂ ਦੇ ਵਿੱਚੋਂ, ਤੁਸੀਂ ਇਹਨਾਂ ਨੂੰ plain ਫੈਬਰਿਕ ਵੀ ਲੈ ਸਕਦੇ ਹੋ। plain ਫੈਬਰਿਕ ਦਾ ਪ੍ਰਾਈਸ ਇੱਕ ਹਜ਼ਾਰ ਰਹੇਗਾ ਜੀ। ਕੋਈ ਵੀ ਅਗਰ ਤੁਸੀਂ ਇਹਨਾਂ ਦੇ ਵਿੱਚੋਂ plain ਸੂਟ ਬਾਈ ਕਰਨਾ ਚਾਹੁੰਦੇ ਹੋ ਵਿਦਆਊਟ ਵਰਕ ਤੋਂ, ਤਾਂ ਤੁਸੀਂ ਉਹ ਵੀ ਬਾਈ ਕਰ ਸਕਦੇ ਹੋ। ਬਹੁਤ ਹੀ ਸੌਫਟ ਸਟੱਫ ਹੋਊਗਾ ਜੀ, ਦੋਨੋਂ ਮੌਸਮ ਦੇ ਵਿੱਚ ਵੀਅਰ ਹੋਣ ਵਾਲਾ ਸਟੱਫ ਹੋਊਗਾ। ਸਾਰੇ ਕਲਰ ਹੀ ਇੱਕ ਤੋਂ ਜ਼ਿਆਦਾ ਇੱਕ ਸੋਹਣੇ ਨੇ। ਪਲੀਜ਼ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਕੇ ਚੈਨਲ ਨੂੰ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਹੋ ਸਕੇ। ਤੇ ਇੱਕ ਆਪਣੇ ਕੋਲ ਇਹ ਸੂਟ ਹੈ ਜੀ। ਆਪਾਂ ਜਾਰਜੱਟ ਦਾ ਪਿਛਲੀ ਵੀਡੀਓ ਦੇ ਵਿੱਚ ਜਾਰਜੱਟ ਦੇ ਸੂਟ ਅਪਲੋਡ ਕੀਤੇ ਸੀਗੇ ਤੇ ਉਹ ਵਾਲੇ ਆਪਣੇ ਕੋਲੇ ਹੋਰ ਵੀ ਸੂਟ ਹੈਗੇ ਨੇ। ਅਗਰ ਤੁਸੀਂ ਉਹਨਾਂ ਤੇ ਵੀ ਇਹੋ ਜਿਹਾ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਕਰਵਾ ਸਕਦੇ ਹੋ। ਬਹੁਤ ਹੀ ਵਧੀਆ ਫਿਨਿਸ਼ਿੰਗ ਹੋਈ ਹੋਈ ਹੈ ਜੀ, ਮਸ਼ੀਨ ਵਰਕ ਕੀਤਾ ਹੋਇਆ। ਬਲੈਕ ਸੂਟ ਹੈ ਤੇ ਆਪਾਂ ਵਾਈਟ ਕਲਰ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਹੈ ਜੀ। ਮੈਨੂੰ ਉਮੀਦ ਹੈ ਵੀ ਤੁਹਾਨੂੰ ਅੱਜ ਵਾਲੀ ਇਹ ਵੀਡੀਓ ਪਸੰਦ ਆਈ ਹੋਊਗੀ ਜੀ। ਪਲੀਜ਼ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਇੱਕ ਤੱਕ ਇਹ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।